ਸ਼ੁਰੂ ਆ।
ਮਾਸ਼ੀਓ ਮਾਸ਼ੀਓ ਬ੍ਰਾਂਡ ਦੀ ਨਾ ਫੁੱਲ ਵੀਡੀਓ ਆਪਣੇ YouTube channel ਤੇ ਹੈਗੀ ਆ, ਪਰ ਇਹ ਨਵਾਂ ਸੁਪਰ ਸੀਡਰ ਆਇਆ, ਇਹਦੇ ਵਿੱਚ ਨਾ ਕੁਝ ਕੁ ਤਬਦੀਲੀਆਂ ਕੀਤੀਆਂ ਪਹਿਲੇ ਵਾਲੇ ਮਾਡਲ ਨਾਲੋਂ। ਤੇ ਆਪਣੇ ਨਾਲ ਆਪਣਾ ਅੰਕਾਰ ਵੀਰਾ। ਸਤਿ ਸ਼੍ਰੀ ਅਕਾਲ ਵੀਰੇ।
ਹੋਰ ਗਿੱਲ ਸਾਹਿਬ, ਕੀ ਹਾਲ ਬਾਈ?
ਵਧੀਆ ਜੀ, ਵਧੀਆ ਬਾਈ। ਅੰਕਾਰ ਵੀਰੇ, ਪਹਿਲਾਂ ਵੀ ਆਪਣੀ ਇਹ ਚੀਜ਼ ਬਰਾੜ ਸਾਹਿਬ ਨੇ ਆਪਾਂ ਨੂੰ ਦੱਸਿਆ, ਕੱਲੀ ਕੱਲੀ ਚੀਜ਼, ਉਹਨਾਂ ਤੋਂ ਆਪਾਂ ਫਿਰ ਕਿਸੇ ਦਿਨ ਸਮਾਂ ਲਵਾਂਗੇ।
ਜੀ।
ਅੱਜ ਜਿਹੜੀਆਂ ਮੇਨ ਤਬਦੀਲੀਆਂ ਇਹ 'ਚ ਤਿੰਨ ਚਾਰ ਕੀਤੀਆਂ, ਉਹ ਵੀਰਾਂ ਨੂੰ ਦੱਸ ਦਿਓ, ਕਿਉਂਕਿ ਉਹਨਾਂ ਨੇ ਮਾਡਲ ਕਈਆਂ ਨੇ ਚੇਂਜ ਕਰਨੇ ਹੁੰਦੇ ਆ ਜਾਂ ਲੇਟੈਸਟ ਆਪ ਦੇ ਹਿਸਾਬ ਨਾਲ, ਇਹ ਦੱਸ ਦਿਓ ਤੁਸੀਂ।
ਗਿੱਲ ਸਾਹਿਬ, ਇੱਕ ਤਾਂ ਦਾ ਟੈਂਕ ਤਿੰਨ ਇੰਚ ਉੱਚਾ ਹੋ ਗਿਆ ਜੀ।
ਪਹਿਲਾਂ ਨਾਲੋਂ, ਉਹਦਾ ਕਾਰਨ
ਕਾਰਨ ਮੰਨ ਲਓ ਵੀ ਇਹਦਾ ਜਿਵੇਂ ਡਾਇਆ ਦਾ ਦਾਣਾ, ਦਾਣੇ ਨਾਲ ਦ- ਪੂਰਾ ਦਾਣਾ ਥੱਲੇ ਜਾਊਗਾ,
ਵੀ ਪਾਈਪ ਸਿੱਧੀ ਹੋ ਜੂਗੀ,
ਪੈਪ ਸਿੱਧੀ। ਜਿਵੇਂ ਪਿਛਲੀ ਵਾਰ ਕੋਈ ਵੈਦਰ ਪ੍ਰੋਬਲਮ ਥੋੜੀ ਆ ਗਈ ਸੀਗੀ, ਐਤਕੀ ਨਹੀਂ ਆਊਗੀ।
ਹਾਂ, ਵੀ ਚੋਕ ਚਾਕ ਹੋਣ ਦਾ ਝੰਜਟ।
ਮੈਂ ਕਿਹਾ ਸਵਾਲ ਹੀ ਨਹੀਂ ਪੈਦਾ ਹੁੰਦਾ ਵੀਰ।
ਹੋਰ ਇੱਕ ਤਾਂ ਇਹ ਹੋ ਗਿਆ।
ਹੋਰ ਵੀਰੇ ਇਹਦੇ ਅੱਗੇ ਵੀਰ ਆਹ ਨਟ ਸੀਗਾ ਉੱਨੀ ਨੰਬਰ ਸੀਗਾ, ਹੁਣ ਬਾਈ ਨੰਬਰ ਹੋ ਗਿਆ।
ਹਾਂਜੀ ਹਾਂਜੀ, ਇਹ ਕਾਹਤੋਂ ਬਾਈ ਦਾ ਕੀਤਾ?
ਪ੍ਰੋਬਲਮ ਪਹਿਲਾਂ ਵੀ ਕੋਈ ਖਾਸ ਨਹੀਂ ਸੀਗੀ, ਨਾਰਮਲ, ਹੁਣ ਨਟ ਨਹੀਂ ਟੁੱਟੂਗਾ
ਹਾਂਜੀ ਹਾਂ, ਵੀ ਪਹਿਲਾਂ ਸ਼ੰਕਾ ਜਿਹਾ ਲਾ ਲਓ ਵੀ ਦਿਮਾਗ 'ਚ ਰਹਿੰਦੀ ਹੋਏਗੀ ਵੀ ਇਹ ਥੋੜੀ ਜੇ।
ਵੀ ਜੇ ਜੇ ਜੀ।
ਹੋਰ
ਔਰ ਆ ਹੁਣ ਜਿਵੇਂ ਮੰਨ ਲਓ ਆਪਣਾ ਸਾਈਡ ਤੇ ਆਪਾਂ ਵੱਟ ਨਾਲ ਗੇੜਾ ਲਾਉਣੇ ਆ, ਐ ਜਮਾ ਜਿਵੇਂ ਮੰਨ ਲਓ ਵੀ ਐ ਪੂਰਾ ਸਾਈਡ ਭਰਿਆ ਜਾਊਗਾ, ਵੱਟ ਦੇ ਨਾਲ ਦਾਣਾ ਡਿੱਗੂਗਾ।
ਹੂੰ ਪੂਰਾ ਐਕੂਰੇਸੀ।
ਮੈਂ ਕਿਹਾ ਅਵਾਰਡ ਮਿਲਿਆ ਵਿਆ
ਮਾਸ਼ੀ ਨੂੰ ਇਸ ਚੀਜ਼ ਦਾ ਅਵਾਰਡ ਮਿਲਿਆ।
ਜੀ। ਜੀ ਕਣਕ ਦਾ ਦਾਣਾ ਦਾਣਾ ਵੀ ਔਰ ਡਾਏ ਦਾ ਵੀ ਦਾਣਾ ਦਾਣਾ ਘੇਰੂਗਾ
ਹਾਂ, ਵੀ ਆਪਣਾ ਵੇਸਟ ਨਹੀਂ ਜਾਊਗਾ।
ਬਾਈ। ਨਹੀਂ ਬਾਈ ਜੀ,
ਤੇ ਇਹਦੇ ਬਲੇਡ
ਸਟੀਲੀ ਬਰਾਊਨ ਬਲੇਡ ਆ ਵੀਰ। ਇਹ ਅੱਠ ਫੁੱਟ ਮਾਡਲ ਵਿੱਚੋਂ ਤਿਆਰ ਆ ਵੀਰ ਜੀ।
ਵਿੱਚੋਂ ਵਿੱਚੋਂ ਅੱਠ ਫੁੱਟ। Very good. ਬਾਕੀ ਇਹਦੀਆਂ ਜਿਹੜੀਆਂ ਪੂਰੀਆਂ ਖੂਬੀਆਂ ਨੇ ਉਹ ਅਸੀਂ ਤੁਹਾਨੂੰ ਅਗਲੀ ਵੀਡੀਓ 'ਚ ਦੱਸਾਂਗੇ।
ਬਾਕੀ ਗਿੱਲ ਸਾਹਿਬ, ਇਹਦਾ ਸਪੇਅਰ ਪਾਰਟ ਵਗੈਰਾ ਜੋ ਵੀ ਮਾਸ਼ੀਓ ਦਾ ਜੋ ਵੀ ਸਪੇਅਰ ਪਾਰਟ ਆ, ਸਭ ਮਹਾਰਾਜ ਦੀ ਕਿਰਪਾ ਨਾਲ ਇੱਥੋਂ ਮਿਲਦਾ।
ਹੂੰ ਉਹ ਸਭ ਕੁਝ ਮਿਲੂ। ਉਹ ਵੈਸੇ ਵੀ ਭਰਾ ਮੇਰਾ ਫੋਨ ਸਭ ਦੇ ਹੈਂਡਲ ਕਰਦਾ, ਨੰਬਰ ਮੈਂ ਡਿਸਪਲੇ ਤੇ ਦੇ ਹੀ ਦੇਣਾ, ਐਸਾ ਕੋਈ ਬੰਦਾ ਨਹੀਂ ਜਿਹਦਾ ਵੀਰੇ ਨੇ ਫੋਨ ਨਾ ਚੱਕਿਆ ਹੋਵੇ। ਵੈਸੇ ਤਾਂ ਅੱਜ ਤੱਕ ਕੋਈ ਕੰਪਲੇਂਟ ਆਈ ਨਹੀਂ, ਸਭ ਦੇ ਫੋਨ ਚੱਕਦੇ ਹੋਣਾ।
ਇੱਕੋ ਨੰਬਰ ਰੱਖਿਆ ਬਾਈ, ਆਪਾਂ ਆਪ ਖੁਦ ਜ਼ਿਮੀਂਦਾਰ ਆ ਬਾਈ,
ਤੇ ਉਹੀ ਨੰਬਰ ਤੁਹਾਡੀ ਡਿਸਪਲੇ ਤੇ ਚੱਲਦਾ ਜਿਹੜਾ ਵੀਰ ਕੋਲੇ ਉਹ ਨੰਬਰ ਆ, ਕਿਉਂਕਿ ਜ਼ਿਮੀਂਦਾਰ ਜਿਹੜਾ ਬੰਦਾ ਹੁੰਦਾ ਨਾ, ਉਹਨੂੰ ਦੁੱਖ ਤਕਲੀਫ ਪਤਾ ਹੁੰਦੀ ਆ ਵੀ ਜ਼ਿਮੀਂਦਾਰ ਨੂੰ ਕੀ ਦੁੱਖ ਤਕਲੀਫ ਹੈ ਨਾ। ਤੇ ਮਾਸ਼ੀਓ ਦਾ ਤੁਸੀਂ ਰੋਟਾਵੇਟਰ, ਸੁਪਰ ਸੀਡਰ ਕੁਛ ਵੀ ਲੈਣਾ ਮਾਸ਼ੀਓ ਦਾ ਯਾਰ, ਮੇਨ ਗੱਲ ਆਪਣੇ ਕੋਲ ਸਭ ਕੁਛ ਹੈਗਾ ਨਾ, ਸਭ ਕੁਛ।
ਮਹਾਰਾਜ ਦੀ ਕਿਰਪਾ, ਕਿਸਾਨ ਭਰਾਵਾਂ ਦਾ ਪਿਆਰ ਆ ਔਰ ਵਿਸ਼ਵਾਸ ਆ
ਹੂੰ ਤੇ ਭਰਾ ਨੂੰ ਯਾਦ ਜ਼ਰੂਰ ਕਰਿਓ। ਮਾਸ਼ੀਓ ਦਾ ਮਲਚਰ ਆਪਾਂ ਨੂੰ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਵੇਂ ਝੋਨਾ ਵੱਢਣਾ ਹੀ ਆ ਸਾਰੇ ਵੀਰਾਂ ਨੇ ਹਨਾ, ਤੇ ਇਹਦੀ ਜ਼ਰੂਰਤ ਬਹੁਤ ਪੈਣੀ ਹੈ, ਕਿਉਂਕਿ ਹੁਣ ਅੱਗ ਤਾਂ ਲੱਗਣੀ ਨਹੀਂ, ਸਾਰੇ ਵੀਰਾਂ ਨੂੰ ਹਨਾ ਵੀਰੇ ਪਤਾ ਹੀ ਆ। ਤੇ ਅੰਕਾਰ ਵੀਰਾ ਹਾਜ਼ਰ ਆ ਤੁਹਾਡੀ ਸੇਵਾ 'ਚ। ਅੰਕਾਰ ਵੀਰੇ, ਇਹਦੀਆਂ ਇੱਕ ਦੋ ਗੱਲਾਂ ਵੀਰਾਂ ਨੂੰ ਦੱਸ ਵੀ ਆਪਣਾ ਕਿਹੜੀ ਗੱਲੋਂ ਬੈਸਟ ਆ। ਵੈਸੇ ਤਾਂ ਮਾਸ਼ੀਓ ਬ੍ਰਾਂਡ ਆਪਾਂ ਨੂੰ ਪਤਾ ਹੀ ਆ ਹਨਾ, ਵੀ ਜਿੱਥੇ ਮਾਸ਼ੀਓ ਆ ਗਿਆ ਉਹ ਗੱਲ ਅੱਗੇ ਰਹਿ ਨਹੀਂ ਜਾਂਦੀ, ਗੱਲ ਖਤਮ ਹੋ ਜਾਂਦੀ ਹੈ। ਫਿਰ ਵੀ ਵੀਰਾਂ ਨੂੰ ਤੁਸੀਂ ਇੱਕ ਦੋ ਚੀਜ਼ਾਂ ਦੀਆਂ ਦੱਸ ਦਿਓ ਵੀ ਇਹ 'ਚ ਕੀ ਖੂਬੀਆਂ
ਵੀਰੇ। ਇੱਕ ਤਾਂ ਅੱਠ ਫੁੱਟਾਂ ਵਿੱਚੋਂ ਤਿਆਰ ਆ, ਇਹ ਅੱਠ ਫੀਟ ਵਿੱਚੋਂ ਤਿਆਰ ਆ।
ਵਿੱਚੋਂ ਵਿੱਚੋਂ। ਓਕੇ,
ਓਕੇ, ਟਰਮੀਨਲ ਮਾਡਲ ਆ, ਟੌਪ ਮਾਡਲ ਆ, ਇਹਦੇ ਸਟੀਲੀ ਬਰਾਊਨ ਬਲੇਡ ਆ,
ਠੀਕ ਹੈ, ਬਲੇਡ, ਇਹ ਬਲੇਡ ਇਹਦੇ ਉਹ ਨਿਊਟਰਲ ਜਿਹੜੇ ਹੁੰਦੇ ਏਦਾਂ ਦਾ ਵੱਜਣ ਵਾਲੇ ਉਹੀ ਆ ਨਾ?
ਜੀ ਜੀ ਜੀ, ਮੈਂ ਤੁਹਾਨੂੰ ਦਿਖਾ ਵੀ ਦਿੰਦਾ।
ਮਾੜਾ ਵੇਖੀਏ ਥੱਲਿਓਂ ਚੱਕੇ ਜਾਣਗੇ।
ਇੱਕ ਮਿੰਟ, ਇੱਕ ਗੁਰਦੀਪ,
ਹੈਗੇ ਆ? ਅੰਦਰ ਹੈਗੇ ਆ?
ਜੇਬ 'ਚ ਪਲਾ ਜਾਂ ਪਰ ਪਾਸੇ ਹੋ ਕੇ ਕਰ ਲਾ।
ਲਓ ਜੀ, ਇਹ ਆ ਰਹੇ ਇਹਦੇ ਬਲੇਡ। ਅੱਛਾ, ਇਹ
ਗਿੱਲ ਸਾਹਿਬ, ਹਾਂ ਜੀ,
ਇਹ ਕੱਲੇ ਕੱਲੇ ਘੁੰਮਦੇ ਆ ਹਨਾ?
ਮੈਂ ਕਿਹਾ ਜੀ ਐ ਕੁਤਰਾ ਕਰਦੇ ਪੂਰਾ। ਫਿਰ ਇੱਕ ਹੋਰ ਗੱਲ ਆ ਵੀ
ਮਾਸ਼ੀਓ।
ਆਪਣੇ ਤੋਂ ਕੋਈ ਵੀ ਸਪੇਅਰ ਪਾਰਟ ਲਵੇ, ਹਰੇਕ ਗੁੱਲੀ, ਬਲੇਡ, ਹਰੇਕ ਚੀਜ਼ ਤੇ ਸਟੈਂਪ ਲੱਗੀ ਹੋਊਗੀ ਜੀ।
ਹੂੰ ਹੂੰ ਮਾਸ਼ੀਓ ਦੀ।
ਸਪੇਅਰ ਪਾਰਟ ਤੇ ਵੀ ਔਰ ਇੰਪਲੀਮੈਂਟ ਤਾਂ ਲੱਗਣੀ ਆ ਬਾਈ,
ਹੂੰ ਆਪਣੇ ਕੋਲ ਜੇ ਜਿਵੇਂ ਇਹ ਚੀਜ਼ ਲੈ ਗਏ, ਇਹ ਤੋਂ ਬਾਅਦ ਮੰਨ ਲਾ ਮੇਰੀਆਂ ਪੱਤੀਆਂ ਇਨ ਕੇਸ ਕਿਸੇ ਖੰਭੇ ਖੁੰਭੇ ਜਾਂ ਉਹ ਥੱਲੇ ਕੋ ਆ ਜਾਂਦਾ, ਟੁੱਟ ਜਾਣਾ, ਆਪਣੇ ਕੋਲ ਸਾਰਾ ਕੁਝ ਹੈਗਾ ਵੀ ਜੋ ਵੀ ਚੀਜ਼ ਚਾਹੀਦੀ ਹੈ।
ਸਭ ਕੁਝ ਹੈਗਾ
ਇਹ ਤਾਂ ਨਹੀਂ ਵੀ ਮੈਂ ਲੈ ਜਾਵਾਂ ਤੇ ਬਾਅਦ ਚ ਆ ਕੱਲੀ ਚੀਜ਼ ਦੀ ਲੋੜ ਪੈ ਜੇ ਮਿਲੇ ਨਾ,
ਬਾਈ, ਹੋ ਨਹੀਂ ਸਕਦਾ, ਸਭ ਕੁਝ ਮਿਲਦਾ ਤੇ ਮਿਲਦਾ।
ਸਭ ਕੁਝ। ਧੰਨਵਾਦ ਜੀ। ਤੇ ਇਹਦਾ ਗੇਅਰ ਗੂਰ ਵੀਰੇ ਪੂਰਾ ਹੈਵੀ ਆ।
ਮੈਂ ਕਿਹਾ ਹੈ ਵੀ ਵੀਰ,
ਬਾਕੀ ਅੱਜ ਨਾ ਸਮਾਂ ਥੋੜਾ ਜਿਹਾ ਘੱਟ ਆ, ਆਪਾਂ ਤਾਂ ਕਰਕੇ ਸ਼ਾਰਟ 'ਚ ਹੀ ਗੱਲ ਕਰਦੇ ਪਏ ਓਂਕਾਰ ਵੀਰ ਨਾਲ। ਬਰਾੜ ਸਾਹਿਬ ਜਿੱਦੇ ਆਏ, ਮੈਂ ਪਹਿਲੇ ਰੀਲ 'ਚ ਵੀ ਕਹਿਤੀ, ਹੁਣ ਵੀ ਕਹਿ ਦਿੰਦਾ, ਜਿੱਦੇ ਬਰਾੜ ਸਾਹਿਬ ਆਏ ਉਹਦੇ ਖੁੱਲੀਆਂ ਗੱਲਾਂ ਕਰਾਂਗੇ, ਉਹਦੇ ਨੋ ਟਾਈਮ ਲਿਮਟ। ਫਿਰ ਤੁਹਾਨੂੰ ਕੱਲੇ ਕੱਲੇ ਨਟ ਬਾਰੇ ਬਰੀਕੀ ਦੱਸਾਂਗੇ। ਤੇ ਓਂਕਾਰ ਵੀਰ ਨੂੰ ਯਾਦ ਕਰਿਓ, ਜਗਰਾਉਂ ਦੇ ਵਿੱਚ ਮਾਸ਼ੀਓ ਬ੍ਰਾਂਡ, ਤੁਸੀਂ ਕੋਈ ਵੀ ਚੀਜ਼ ਲੈਣੀ ਹੈ ਨਾ ਮਾਸ਼ੀਓ ਦੀ, ਓਂਕਾਰ ਭਰਾ ਮੇਰਾ ਹਾਜ਼ਰ ਆ। ਨੰਬਰ ਵੀਰੇ ਦਾ ਡਿਸਪਲੇ ਤੇ ਚੱਲਦਾ ਹੀ ਪਿਆ, ਐਨੀ ਟਾਈਮ ਰਾਤ ਨੂੰ ਛੱਡ ਕੇ ਦਿਨੇ ਜਦੋਂ ਮਰਜ਼ੀ ਫੋਨ ਲਾਓ। ਰਾਤ ਨੂੰ ਵੀਰ ਨੇ ਪਰਿਵਾਰ ਨੂੰ ਵੀ ਸਮਾਂ ਦੇਣਾ।
ਨਹੀਂ ਕਈ ਸੱਜਣ ਭਰਾ ਲਾ ਲੈਂਦੇ ਭਰਾਵਾ ਅੱਠ ਨੌ ਵਜੇ ਤੇ ਫੋਨ ਚੱਕੀ ਦਾ ਭਰਾ।
ਲਾ ਲੈਂਦੇ ਆ। ਇਹ ਜਿਉਂਦਾ ਰਹਿ, ਜਿਉਂਦਾ ਰਹਿ, ਇਹ ਤਾਂ ਸਾਡੇ ਭਰਾ ਦੀ ਖੂਬੀ ਆ।
ਨਹੀਂ ਨਹੀਂ,
ਤੇ ਦੋ ਆ ਗਿਆ ਸੁਪਰ ਸੀਡਰ, ਰੂਟਾਵੀਟਰ, ਆਪਣਾ ਮਲਚਰ, ਕੁਛ ਵੀ ਯਾਰ ਮਾਸ਼ੀਓ ਦਾ ਕੁਛ ਵੀ। ਪਲਾਉ ਵੀ ਪਏ ਆ ਉਧਰ, ਜੇ ਪਲਾਉ ਲੈਣੇ ਨਾ ਐਮਬੀ ਪਲਾਉ, ਉਹ ਵੀ ਹੈਗੇ ਆ। ਤੇ ਬਾਕੀ ਦੋ ਆ ਗਿਆ, ਮਿਲਦੇ ਆ ਅਗਲੀ ਵੀਡੀਓ 'ਚ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।